ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਸਾਰੀਆਂ ਸੂਈਆਂ ਸਵਾਈਆਂ, ਅੱਜ ਗੱਭਣ ਕੋਈ ਵੀ ਨਹੀਂ ਆ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਕੁਛ ਆ ਇੱਥੇ ਵੇਖ ਚਾਖ ਕੇ ਖੜਿਆ ਕਰੋ ਜੀ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਭਾਈ।
ਚਲੋ ਠੀਕ ਠਾਕ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਰਜੀਤ ਸਿੰਘ ਜੀ,
ਤੇ ਪਿੰਡ ਵੀ ਦੱਸ ਦਿਓ ਫਿਰ,
ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦਿਓ।
ਪਚਾਸੀ ਛੇ ਨੱਬੇ ਅਠਾਸੀ ਪੰਜ ਸੌ ਤੇਰਾਂ।
ਹਾਂਜੀ, ਠੀਕ ਆ।
ਹਾਂਜੀ
ਅੱਜ ਤਿੰਨ ਮੱਝਾਂ ਤੇ ਇੱਕ ਗਾਂ ਹਨਾ, ਸਾਰੀਆਂ ਸੂਈਆਂ ਹਨਾ?
ਹਾਂਜੀ, ਤਿੰਨ ਮੱਝਾਂ ਤੇ ਇੱਕ ਗਾਂ ਜੇ। ਇੱਕ ਆ ਨੀਲੀ ਰਾਵੀ ਦੀ ਮੱਝ ਆ, ਬਹੁਤ ਚੰਗੀ ਚੰਗੇ ਦੁੱਧ ਵਾਲੀ।
ਠੀਕ ਹੈ, ਠੀਕ ਹੈ। ਚਲੋ ਸਭ ਤੋਂ ਪਹਿਲਾਂ ਆਪਾਂ ਕਾਲੀ ਮੱਝ ਤੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ, ਕਾਲੀ ਮੱਝ।
ਚੰਗੇ ਕੱਦ ਕਾਠ 'ਚ ਆ ਤੇ ਥੱਲਿਆਂ ਚਲੋ ਚੰਗੀ ਹੈ।
ਹਾਂਜੀ, ਥੱਲੇ ਬਹੁਤ ਚੰਗੀ ਹੈ।
ਦੱਸ ਦਈਏ ਇਹਦੇ ਬਾਰੇ ਫਿਰ।
ਹਾਂਜੀ, ਇਹਨੂੰ ਭਾਜੀ ਮਹੀਂ ਨੂੰ ਇੱਕ ਮਹੀਨਾ ਹੋਇਆ ਜੇ ਸੂਈ ਨੂੰ, ਇਹਦਾ ਬੱਚਾ ਮਰ ਗਿਆ, ਬੱਚਾ ਮਰ ਗਿਆ ਜੇ।
ਅੱਛਾ, ਬੱਚਾ ਨਹੀਂ ਹੈਗਾ ਹੁਣ। ਠੀਕ ਆ।
ਤੇ ਬਾਕੀ ਦੁੱਧ ਨੂੰ ਦੁੱਧ ਬਾਰਾਂ ਕਿਲੋ ਚੋ ਕੇ ਲਿਆਂਦੀ ਸਾਡੇ ਕੋਲ ਆਣ ਕੇ, ਮਤਲਬ ਬੱਚਾ ਮਰ ਗਿਆ।
ਹਾਂਜੀ।
ਹੁਣ ਤੇ ਅਜੇ ਫਿਲਹਾਲ ਮਤਲਬ ਉਸ ਤਰ੍ਹਾਂ ਚੋਣੀ ਪੈਂਦੀ ਆ, ਪਰ ਬਾਕੀ ਦਿਹਾੜੀ ਡੰਗ ਤੇ ਆ ਜਾਏਗੀ ਪਹਾੜੇ ਤੇ।
ਅੱਛਾ
ਹਾਂਜੀ, ਹੁਣ ਤੇ ਅਜੇ ਟੀਕਾ ਲਾ ਕੇ ਮੱਝ ਚੋਣ ਡੇ ਜੇ ਤੇ ਬਾਲਟੀ ਭੁੰਜੇ ਰੱਖ ਕੇ ਹਿੱਲਦੀ ਨਹੀਂ।
ਅੱਛਾ।
ਹਾਂਜੀ, ਇਸ ਵੇਲੇ ਅਸੀਂ ਦਸ ਕਿਲੋ ਦੁੱਧ, ਉਸ ਤਰ੍ਹਾਂ ਬਾਰਾਂ ਕਿਲੋ ਹੀ ਥੱਲੇ।
ਤੇ ਦੁੱਧ ਹੁਣ ਕਿੰਨਾ ਜੀ? ਅੱਛਾ, ਹੁਣ ਦਸ ਕਿੱਲੋ ਹੈਗਾ।
ਹਾਂਜੀ, ਆ ਬੱਚਾ ਮਰਨ ਕਰਕੇ ਥੋੜੀ ਜਿਹੀ ਘਟੀ ਆ ਮੱਝ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ, ਉੱਚੇ ਕੱਦ ਕਾਠ 'ਚ।
ਮਲਵੈਣ ਮੱਝ ਆ, ਚੰਗੀ ਨਸਲ ਦੀ ਮੱਝ ਆ, ਵੱਡੀ ਆ ਮੱਝ। ਹੌਲੀ ਹੌਲੀ,
ਲੈ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ।
ਮੋਟੇ ਪੈਰ
ਹਾਂ, ਦੇਖ ਸਕਦੇ ਥਣ ਦੇ ਲਾਗੇ ਤੋਂ ਇੱਕ ਵਾਰੀ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਉਤਰਾ ਥਣ ਥਣ ਪੂਰੇ ਜੇ?
ਬਿਲਕੁਲ ਜੀ। ਆ ਵੇਖੋ ਮਿਲਕਿੰਗ ਵੇਨ, ਆ ਵੇਖੋ ਪੈਪ ਹੀ ਆ ਗਏ।
ਠੀਕ ਆ।
ਕਿਹੜੀ
ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਤੇ ਭਾਜੀ ਸੱਤਰ ਹਜ਼ਾਰ ਕਰਨੇ ਆ ਅਜੇ ਫਿਲਹਾਲ, ਬੱਚਾ ਵਰਗਾ ਪੈਂਹਠ ਹਜ਼ਾਰ ਦੀ, ਚਲੋ ਪੈਂਹਠ ਹਜ਼ਾਰ ਦੀ ਦੇ,
ਅੱਛਾ ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਹੋਰ ਮਾਨ ਕਰ ਦੋਗੇ, ਕੋਈ ਫੋਨ ਲਾਊਗਾ ਤੇ ਕਰ ਦੋਗੇ ਮਾਨ ਤਾਨ।
ਕੋਈ ਗੱਲ ਨਹੀਂ, ਕਰ ਕਰ ਦਾਂਗੇ ਭਾਜੀ।
ਠੀਕ ਹੈ। ਤੇ ਹੁਣ ਇੱਕ ਆਹ ਨੀਲੀ ਦੀ ਮੱਝ ਹੈਗੀ, ਇਹਦੇ ਮਗਰ ਕੀ ਜੇ?
ਹਾਂਜੀ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ।
ਹਾਂਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਬਿਲਕੁਲ ਇੱਕੋ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਦਸ ਕਿਲੋ ਹੋਏਗਾ ਇੱਥੇ।
ਦਸ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਪੱਕਾ ਦੁੱਧ ਦਸ ਕਿਲੋ ਹੋਏਗਾ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਦਸ ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ ਹੈ।
ਅਜੇ ਉੱਪਰ ਆਉਂਦੀ ਆ ਮੱਝ ਥੋੜਾ ਜਿਹਾ ਆਣ ਕੇ ਨਾ
ਬਾਕੀ ਫਿਕਸ ਜਵਾਨੇ ਦੀ ਆ। ਇਹਦੇ ਦੂਸਰੇ ਪਾਸੇ ਤੋਂ ਥਣ ਤੁਹਾਨੂੰ ਦਿਖਾ ਦਈਏ। ਥੋੜੀ ਜਿਹੀ ਅੱਗੇ ਕਰਿਓ ਵੀਰ ਜੀ।
ਥੋੜੀ ਜਿਹੀ।
ਹਾਂਜੀ, ਤੇ ਆ ਮਗਰਲਾ ਥਣ ਥੋੜਾ ਜਿਹਾ ਇੱਕ ਵੱਡਾ ਨਹੀਂ ਰੱਖਦੀ ਜੇ?
ਨਹੀਂ ਨਹੀਂ ਜੀ, ਬਿਲਕੁਲ ਉਸ ਤਰ੍ਹਾਂ ਬਹਿਣ ਨਹੀਂ। ਹਾਂਜੀ, ਬਿਲਕੁਲ ਬਿਲਕੁਲ ਓਕੇ ਓਕੇ।
ਅੱਛਾ, ਤੇ ਉਸ ਤਰ੍ਹਾਂ ਥਣ ਥਣ ਓਕੇ ਸਾਰੇ? ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਪਝੱਤਰ ਹਜ਼ਾਰ ਕਰਨੇ ਆ।
ਇਹ ਕਿੰਨੇ ਦੇ ਦਈਏ?
ਚਲੋ ਮਾਣ ਤਾਣ ਦੋ ਹਜ਼ਾਰ ਛੱਡ ਦਾਂਗੇ,
ਚਲੋ ਬਹੱਤਰ ਦੀ ਦੇ ਦਿਓ।
ਬਹੱਤਰ ਦੀ ਦੇ।
ਠੀਕ ਹੈ। ਤੇ ਦੁੱਧ ਦਸ ਕਿਲੋ ਘਰੋਂ ਚਵਾ ਦੋਗੇ?
ਦੁੱਧ ਦਸ ਕਿਲੋ ਪੱਕਾ ਹੈਗਾ ਜੀ, ਕੱਟੀ ਮਗਰ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਇਹਦੇ ਮਗਰ ਕੱਟੀ, ਬਾਕੀ ਦੁੱਧ ਦੀ ਚਵਾਈ ਆਪ ਕਰਕੇ ਖੜੋ।
ਹਾਂਜੀ
ਹੁਣ ਆਹ ਥੋੜੀ ਉੱਚੇ ਬੱਚੇ ਦੀ ਆ ਹੈਗੀ, ਇਹ ਵੀ ਚਲੋ ਭਾਰੇ ਪੱਲੇ ਦੀ ਹੈ ਮੱਝ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੀ ਹੁਣ?
ਅੱਛਾ, ਇਹਦੇ ਕੋਲ ਇਸ ਵੇਲੇ ਨੌ ਕਿਲੋ ਦੁੱਧ ਜੇ ਭਾਜੀ।
ਨੌ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ।
ਹਾਂਜੀ, ਨੌ ਕਿਲੋ ਪੱਕਾ ਜੇ ਤੇ ਕੱਟੀ ਮਗਰ ਆ ਇਹਦੇ।
ਅੱਛਾ
ਬਾਕੀ ਇੱਕ ਮਹੀਨੇ ਦੀ ਫਲੀ ਆ ਮੱਝ।
ਅੱਛਾ, ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਹਾਂਜੀ, ਆ ਸੱਤ ਤਰੀਕ ਨੂੰ ਇੱਕ ਮਹੀਨਾ ਹੋ ਗਿਆ ਜਦੋਂ ਫਲੀ ਨੂੰ। ਉਹ ਕੱਟੀ ਮਗਰ, ਉਹ ਕੱਟੀ ਮਗਰ।
ਠੀਕ ਹੈ। ਆਹ ਵਾਲੀ ਕੱਟੀ ਜੀ ਇਹਦੇ ਮਗਰ।
ਹਾਂਜੀ
ਠੀਕ ਹੈ ਜੀ, ਲਿਆਓ ਫਿਰ ਤੋਰ ਦਈਏ ਇਹਨੂੰ।
ਹਾਂਜੀ, ਠੀਕ ਹੈ, ਇਹਨੂੰ ਕੋਈ ਗੱਲ ਦੋਵੇਂ ਕੱਟੀ ਦੇ ਉੱਤੇ ਕੋਈ ਗੱਲ ਹੀ ਨਹੀਂ, ਇਹਨੇ ਆਖਣਾ ਹੀ ਕੋਈ ਨਹੀਂ, ਵੱਡੀ ਮੱਝ ਆ।
ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ ਜੇ?
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਭਾਜੀ ਬਾਹਠ ਹਜ਼ਾਰ ਕਰਨਾ ਹੈ।
ਅੱਛਾ, ਸੱਠ ਦੀ ਦੇ ਦਈਏ?
ਚਲੋ ਦੇ ਦਿਆਂਗੇ ਸੱਠ ਦੀ ਦੇ।
ਅੱਛਾ, ਸੱਠ ਦੀ ਦੇ ਦੋਗੇ, ਠੀਕ ਹੈ।
ਹਾਂਜੀ
ਤੇ ਹੁਣ ਗਾਂ ਵਾ ਆਪਣੇ ਕੋਲ ਇੱਕ ਜਿਹੜੀ ਆਹ ਵਾਲੀ,
ਹਾਂਜੀ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਭਾਜੀ ਇਹਦਾ ਕੱਲ੍ਹ ਹੀ ਬੱਚਾ ਮਰਿਆ ਜੇ, ਇਹਦੀ ਵੀਡੀਓ ਵੀ ਆਪਾਂ ਬਣਾ ਕੇ ਰੱਖੀ, ਤਾਜੀ ਗਾਂ ਸੂਈ ਜੇ।
ਅੱਛਾ
ਇਸ ਵੇਲੇ ਦਸ ਕਿਲੋ ਤੇ ਪਹਿਲਣ ਵੈੜ ਆ।
ਅੱਛਾ, ਠੀਕ ਹੈ।
ਹਾਂਜੀ, ਕੱਲ੍ਹ ਵੀ ਅਸੀਂ ਇਸ ਤਰ੍ਹਾਂ ਚੋਈ ਸੀ ਤੇ ਸਗੋਂ ਦੁੱਧ ਬਾਰਾਂ ਕਿਲੋ ਸੀ, ਹੁਣ ਸਗੋਂ ਬੱਚਾ ਮਰਨ ਕਰਕੇ ਡਿੰਗਦੀ ਆ ਤੇ ਤਾਂ ਕਰਕੇ ਘਟੀ, ਹੁਣ ਵੀ ਇਸ ਵੇਲੇ ਦਸ ਕਿਲੋ ਦੁੱਧ ਹੈਗਾ।
ਕਿੰਨੇ ਚਿਰ ਦੀ ਸੂਈ ਆ ਇਹ?
ਇਹ ਵੀਹਾਂ ਕੁ ਦਿਨਾਂ ਦੀ।
ਅੱਛਾ, ਹੁਣ ਦਸ ਕਿੱਲੋ ਹੈਗਾ ਦੁੱਧ।
ਹਾਂਜੀ ਹਾਂਜੀ। ਬਾਕੀ ਬੱਚੇ ਦੀ ਵੀਡੀਓ ਬਣਾਈ ਹੈਗੀ ਸਾਡੇ ਕੋਲ, ਕੱਲ੍ਹ ਹੀ ਬੱਚਾ ਮਰਿਆ ਇਹਦਾ, ਕੱਲ੍ਹ ਸਵੇਰੇ ਹੀ।
ਤੋਰੋ ਹਾਂ ਫਿਰ। ਅੱਛਾ ਅੱਛਾ, ਠੀਕ ਆ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਤੇ ਫਿਕਸ ਜੇ ਬਹਾਨੇ ਦੀ ਆ। ਲੈ ਜੀ, ਬੱਚਾ ਇਹਦਾ ਮਰ ਗਿਆ ਹੋਣਾ।
ਬਾਕੀ ਚਵਾਈ ਹੁੰਦੀ ਪੂਰੀ ਥਣ ਚਵਾਈ ਕੋਈ ਛੋਟੇ ਨਾ ਕਹੇ, ਨਹੀਂ ਚਵਾਈ ਕਰਾ ਦਿੰਦੇ।
ਚੁਆਈ
ਆ ਥਣ ਇਹਦੇ ਦੇਖ ਸਕਦੇ ਜੀ, ਬਿਲਕੁਲ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ।
ਚੁਆਈ ਕਰਾ ਦੇਣੀ, ਕਰਾ ਦੇਣੀ ਚੁਆਈ।
ਕੋਈ ਤੇ ਇਹਦਾ ਮੁੱਲ ਕਿੰਨਾ ਜੇ ਫਿਰ?
ਇਹਦਾ ਮੁੱਲ ਭਾਜੀ ਬੱਤੀ ਹਜ਼ਾਰ ਕਰਨੇ ਆ।
ਅੱਛਾ, ਬੱਤੀ ਹਜ਼ਾਰ, ਤੀਹ ਦੀ ਦੇ ਦਈਏ?
ਹਾਂਜੀ, ਚਲੋ ਦੇ ਦਿਓ।
ਠੀਕ ਹੈ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਕੁਛ। ਹਰ ਡੰਗਰ ਨੂੰ ਚੋਣ ਚਾ ਦੀ ਮੰਨ ਲਓ ਪੱਕੀ ਸਾਨੂੰ ਤਸੱਲੀ, ਆਪਣੀ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜੋ ਹਨਾ, ਜੋ ਵੀ ਆ ਇੱਥੇ ਵੇਚ ਚਾਖ ਕੇ ਆਪਣਾ।
ਹਾਂਜੀ ਹਾਂਜੀ। ਬਾਕੀ ਇਹ ਹੈ ਦੁੱਧ ਜਿੰਨਾ ਜਿੰਨਾ ਦੱਸਿਆ ਇੰਨਾ ਇੰਨਾ ਪੱਕਾ ਹੈਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਤਸੱਲੀ ਆਪਣੀ ਇੱਥੇ ਕਰਕੇ ਖੜੋ ਤੇ ਸਾਡੀ ਗੱਲ ਤੇ ਜ਼ਰੂਰ ਗੌਰ ਕਰਿਆ ਕਰੋ ਜੀ।